ਗੱਲ ਸਾਰੀ ਬਾਈ ਨਿੱਕੀ ਜੀ ਸੀ, ਪਰ ਕਰਨ ਵਾਲੀ ਦੀ ਪਹਿਲ ਹੁੰਦੀ ਆ। ਅਵਤਾਰ ਕਲਸੀ ਐਗਰੋ ਵਾਲੇ ਨੇ ਕੀ ਕੰਮ ਕਰਤਾ, ਰੋਟਾਵੇਟਰ ਬਣਾਉਣਾ, ਸੁਪਰ ਸੀਡਰ ਬਣਾਉਣਾ, ਇਹਦੇ ਵਿੱਚ ਇੱਕ ਖਾਸੀਅਤ ਕਰਤੀ। ਹੁਣ ਬਾਈ ਪਹਿਲਾਂ ਜਦੋਂ ਰੋਟਾਵੇਟਰ ਲਾਉਂਦੇ ਸੀ, ਆਹ ਰੂਲਾ ਜਿਹਾ ਨਾਲ ਆ ਜਾਂਦਾ ਸੀਗਾ, ਮਤਲਬ ਰੂਲਾ ਜਿਹਾ ਹੁਣ ਅੱਡ ਰਹਿਣ ਲੱਗੇ। ਇਹ ਕਿਵੇਂ ਬਾਈ?
ਇਹ ਮੰਨ ਕੇ ਚੱਲੋ ਵੀ ਅੱਸੀ ਪਰਸੈਂਟ ਜਿਹੜੇ ਕੰਪਨੀਆਂ ਉਹਨਾਂ ਨਾਲ ਹੀ ਉਹਦਾ ਲਮਕਦਾ ਫਿਰਦਾ ਤਾ ਜੀ।
ਹਾਂਜੀ, ਰੂਲਾ ਨਾਲ ਵਗ ਜਾਂਦਾ।
ਹਾਂਜੀ ਹਾਂਜੀ ਹਾਂਜੀ, ਫੱਟਾ ਲੱਗਦਾ ਨਹੀਂ ਫਿਰ ਉਹ ਸਹੀ ਰੋਟਾਵੇਟਰ ਬਣਦਾ ਹੀ ਨਹੀਂ ਗਾ ਜੀ।
ਹੂੰ, ਫੱਟ ਲੱਗਦਾ ਨਹੀਂ ਫਿਰ ਉੱਪਰ, ਉਹ ਰੋਟਾਵੇਟਰ ਹੀ ਨਹੀਂ ਬਣਦਾ ਬਾਈ। ਸਹੀ ਕੀ, ਉਹ ਰੋਟਾਵੇਟਰ ਹੀ ਨਹੀਂ ਬਣਦਾ, ਪਰ ਤੁਸੀਂ ਸਹੀ ਬਣ ਲਾਤਾ ਹਨਾ।
ਹਾਂਜੀ ਹਾਂਜੀ, ਬਣਦਾ ਪੂਰਾ ਸਹੀ ਬਣ ਲਾਤਾ ਜੀ।
ਕੰਮ ਬਾਈ ਹੈਗਾ ਸਾਰਾ ਥੋੜਾ ਜਿਹਾ ਸੀਗਾ, ਪਰ ਬਾਈ ਹੋਰਾਂ ਨੇ ਮਤਲਬ ਦਿਮਾਗ ਲਾ ਕੇ ਚੀਜ਼ ਬਣਾਤੀ ਅਵਤਾਰ ਕਲਸੀ ਐਗਰੋ ਵਾਲਿਆਂ ਨੇ।
ਹਾਂਜੀ
ਚਾਹੇ ਤੁਸੀਂ ਚਾਹੇ ਕਣਕ ਬੀਜ ਲਓ, ਰੋਟਾਵੇਟਰ ਵਰਤਣਾ ਰੋਟਾਵੇਟਰ ਵਰਤ ਲਓ, ਸੁਪਰ ਸੀਡਰ ਵਰਤਣਾ ਸੁਪਰ ਸੀਡਰ ਵਰਤ ਲਓ। ਇਹਦੇ ਵਿੱਚ ਬਾਈ ਹੋਰਾਂ ਨੇ ਹੋਰ ਵੀ ਫੰਕਸ਼ਨ ਪਾਤੇ। ਬੀਜਰ ਲਾਉਣਾ, ਬੀਜਰ ਲਾ ਕੇ ਆਪੇ ਪਾਊਗਾ ਇਹ ਟੈਂਕੀ ਦੇ ਵਿੱਚ, ਇੱਥੋਂ ਮਤਲਬ ਚੱਲਣ ਲੱਗ ਜੂਗਾ, ਇੱਥੋਂ ਚੱਕ ਕੇ ਬੀਜ ਥੱਲੇ ਕੱਢ ਦੂਗਾ।
ਹਾਂਜੀ।
ਦਵਾਈ ਦਵਾਈ ਲਾਉਣ ਵੇਲੇ ਹੱਥ ਲਿਬੜ ਜਾਂਦੇ ਸੀ, ਲਾਲ ਹੋ ਜਾਂਦੇ ਸੀ, ਪਰ ਉਹਦੀ ਲੋੜ ਨਹੀਂ। ਆਹ ਇੱਧਰ ਦੇਖ ਲਓ, ਇਹ ਵੀ ਕੋਈ ਕੰਮ ਬਾਹਲਾ ਵੱਡਾ ਨਹੀਂ ਸੀਗਾ, ਇਹ ਵੀ ਕਰਨ ਵਾਲੀ ਦੀ ਪਹਿਲ ਹੁੰਦੀ ਹੈ। ਆਹ ਫਲੈਸ਼ ਜੀ ਨਾਲ ਚੱਕਣੀ ਪੈਂਦੀ ਸੀ ਬੈਟਰੀ, ਪਰ ਇਹ ਬਾਈ ਹੋਰਾਂ ਨੇ ਕੰਮ ਖਤਮ ਕਰਤਾ, ਨਾਲ ਚੱਕਣ ਦੀ ਲੋੜ ਨਹੀਂ। ਆਹ ਚੱਕੋ ਬਾਈ। ਹੁਣ ਬਾਈ ਕਿਸੇ ਨੇ ਆਉਣਾ ਹੋਵੇ, ਐਡਰੈਸ ਕੀ ਆਪਣਾ?
ਆਪਣਾ ਐਡਰੈਸ ਹੈ ਅਵਤਾਰ ਕਲਸੀ ਐਗਰੋ ਵਰਕਸ, ਮੋਗਾ ਲਿੰਕ, ਤਲਵੰਡੀ ਭਾਈ ਹੈ ਜੀ, ਡਿਸਟ੍ਰਿਕਟ ਫਿਰੋਜ਼ਪੁਰ ਹੈ ਜੀ।
ਹੂੰ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ
ਠੀਕ ਹੈ ਜੀ। ਬਾਕੀ ਨੰਬਰਾਂ ਤੇ ਕਾਲ ਕਰ ਲਓ, ਚੱਲਦੇ ਆ। ਹੋਰ ਵੀ ਕੋਈ ਜਾਣਕਾਰੀ ਚਾਹੀਦੀ ਆ, ਬਾਈ ਹੋਰੀ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਣਗੇ।
ਹਾਂਜੀ।